ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅੰਮ੍ਰਿਤ ਕੌਰ ਅੱਜ ਫਿਰ ਤੋਂ ਹਾਜ਼ਰ ਹਾਂ ਨਵੀਂ ਸਵੇਰ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਕਹਿਣਾ ਚਾਹੂੰਗੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਹੈ ਸੈਂਤੀਵਾਂ ਦਿਨ ਤੇ ਅੱਜ ਹੈ ਸੈਂਤੀਵੇਂ ਦਿਨ ਦੀ ਯਾਤਰਾ। ਚਲੋ ਸ਼ੁਰੂ ਕਰਦੇ ਹਾਂ। ਹਿਲਦੇ ਪਾਣੀ ਵਿੱਚ ਤਾਂ ਚੰਨ ਵੀ ਹਿਲਦਾ ਹੀ ਨਜ਼ਰ ਆਉਂਦਾ ਹੈ। ਟਿਕੇ ਮਨ 'ਚ ਹੀ ਚੰਗੇ ਖਿਆਲ ਟਿਕ ਸਕਦੇ ਨੇ, ਸਕੂਨ ਨੇ ਕਾਲੀ ਨੂੰ ਸਮਝਾਇਆ। ਦੂਰ ਦੂਰ ਤੱਕ ਪੀਲੀ ਮਿੱਟੀ ਦੇਖ ਕੇ ਫਕੀਰ ਨੇ ਕਿਹਾ, ਬੀਕਾਨੇਰ ਹੁਣ ਤਿੰਨ ਚਾਰ ਦਿਨ ਦੀ ਵਾਟ ਹੋਰ ਹੈ। ਸੁਣਦਿਆਂ ਹੀ ਕੇਸਰ ਦੀ ਧੜਕਣ ਤੇਜ਼ ਹੋ ਗਈ। ਉਹਨੇ ਤਵੀਤ ਦੀ ਕਾਲੀ ਡੋਰੀ ਨੂੰ ਗਲ ਦੁਆਲੇ ਠੀਕ ਕੀਤਾ ਤੇ ਜੇਬ ਵਿੱਚ ਹੱਥ ਪਾ ਕੇ ਕਾਲਾ ਪੱਥਰ ਘੁੱਟ ਕੇ ਫੜ ਲਿਆ। ਹੁਣ ਪਿੰਡ ਨਹੀਂ, ਪੰਜ ਸੱਤ ਘਰਾਂ ਵਾਲੀਆਂ ਢਾਣੀਆਂ ਹੀ ਦਿਸਣੀਆਂ। ਆਬਾਦੀ ਘੱਟ ਤੇ ਟਿੱਡਿਆਂ ਬੀਂਡੇ ਵੱਧ ਦਿਸਣ ਲੱਗੇ। ਕਦੇ-ਕਦੇ ਕੋਈ ਕਾਲਾ ਹਿਰਨ ਵੀ ਦਿਸ ਪੈਂਦਾ। ਰਸਤੇ ਵਿੱਚ ਮਿਲੇ ਇੱਕ ਉਦਾਸ ਆਦਮੀ ਨੂੰ। ਫਕੀਰ ਨੇ ਉਹਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਉਹਨੇ ਨੀਵੀਂ ਪਾਈ ਦੱਸਦਿਆਂ, ਮੇਰੇ ਲਾਲਚੀ ਮਾਲਕ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਫਾਹਾ ਲੈ ਕੇ ਮਰ ਜਾਣ ਨੂੰ ਜੀ ਕਰਦਾ ਹੁਣ ਤਾਂ। ਫਕੀਰ ਨੇ ਕਿਹਾ, ਰੱਬ ਦੇ ਬੰਦੇ, ਹਿੰਮਤ ਨਾ ਹਾਰ, ਪਰਮਾਤਮਾ ਭਲੀ ਕਰੇਗਾ। ਢੇਰੀ ਢਾਹ ਕੇ ਬੈਠਣ ਨਾਲੋਂ ਹੁਣ ਇਹ ਸੋਚ ਕਿ ਤੂੰ ਆਪਣੀਆਂ ਕਮੀਆਂ ਨੂੰ ਕਿਵੇਂ ਸੁਧਾਰ ਸਕਦਾ ਹੈ। ਮਾਲਕ ਕਿਸੇ ਚੰਗੇ ਕਾਮੇ ਨੂੰ ਕੋਈ ਵੀ ਨੌਕਰੀ ਤੋਂ ਫਾਰਗ ਨਹੀਂ ਕਰਦੇ। ਫਕੀਰ ਨੇ ਉਸ ਦੇ ਨੇੜੇ ਬੈਠ ਕੇ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਰਾਜੇ ਦੇ ਚਾਰ ਸਲਾਹਕਾਰ ਸਨ। ਉਹਨਾਂ ਵਿੱਚੋਂ ਇੱਕ ਬਜ਼ੁਰਗ ਸਲਾਹਕਾਰ ਦੀ ਤਨਖਾਹ ਬਾਕੀ ਤਿੰਨਾਂ ਸਲਾਹਕਾਰਾਂ ਦੀ ਕੁੱਲ ਤਨਖਾਹ ਦੇ ਬਰਾਬਰ ਸੀ। ਉਹਨਾਂ ਨੇ ਮਿਲ ਕੇ ਰਾਜੇ ਕੋਲ ਇੱਕ ਬੇਇਨਸਾਫੀ ਵਿਰੁੱਧ ਸ਼ਿਕਾਇਤ ਕੀਤੀ। ਸ਼ਿਕਾਇਤ ਸੁਣ ਕੇ ਰਾਜਾ ਉਹਨਾਂ ਨੂੰ ਮਹੱਲ ਤੋਂ ਬਾਹਰ ਲੈ ਗਿਆ। ਸਾਹਮਣੇ ਇੱਕ ਕਾਫਲਾ ਆ ਰਿਹਾ ਵੇਖ ਕੇ ਰਾਜੇ ਨੇ ਇੱਕ ਸਲਾਹਕਾਰ ਕਾਫਲੇ ਬਾਰੇ ਪਤਾ ਕਰਨ ਭੇਜਿਆ। ਸਲਾਹਕਾਰ ਨੇ ਆ ਕੇ ਦੱਸਿਆ ਕਿ ਕਾਫਲਾ ਗੁਆਂਢੀ ਰਾਜ ਤੋਂ ਆ ਰਿਹਾ ਹੈ। ਰਾਜੇ ਨੇ ਪੁੱਛਿਆ, ਕਿੱਥੇ ਜਾ ਰਿਹਾ ਹੈ?
ਉਹਨੂੰ ਇਸ ਬਾਰੇ ਪਤਾ ਨਹੀਂ ਸੀ। ਰਾਜੇ ਨੇ ਦੂਸਰੇ ਸਲਾਹਕਾਰ ਨੂੰ ਭੇਜਿਆ। ਸਲਾਹਕਾਰ ਨੇ ਆ ਕੇ ਦੱਸਿਆ ਕਿ ਉਹ ਬਸਰੇ ਨੂੰ ਜਾ ਰਿਹਾ ਹੈ। ਕਿਉਂ ਜਾ ਰਹੇ ਨੇ? ਰਾਜੇ ਨੇ ਪੁੱਛਿਆ। ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਸੋ ਰਾਜੇ ਨੇ ਤੀਜੇ ਸਲਾਹਕਾਰ ਨੂੰ ਭੇਜਿਆ। ਤੀਜੇ ਸਲਾਹਕਾਰ ਨੇ ਆ ਕੇ ਦੱਸਿਆ ਕਿ ਉਹ ਘੋੜੇ ਖਰੀਦਣ ਜਾ ਰਹੇ ਆ। ਰਾਜੇ ਨੇ ਹੁਣ ਤਿੰਨਾਂ ਨੂੰ ਇਕੱਠਾ ਕਰਕੇ ਕਿਹਾ, ਇੱਥੇ ਆਉਣ ਤੋਂ ਪਹਿਲਾਂ ਸੂਈਏ ਨੇ ਮੈਨੂੰ ਇਹ ਕਾਫਲੇ ਬਾਰੇ ਦੱਸ ਦਿੱਤਾ ਸੀ ਤੇ ਮੈਂ ਆਪਣੇ ਬਜ਼ੁਰਗ ਸਲਾਹਕਾਰ ਨੂੰ ਪਤਾ ਕਰਨ ਲਈ ਭੇਜਿਆ ਸੀ। ਉਸਨੇ ਇੱਕ ਵਾਰ ਵਿੱਚ ਹੀ ਉਹ ਸਾਰੀ ਜਾਣਕਾਰੀ ਲਿਆ ਦਿੱਤੀ ਸੀ, ਜਿਹੜੀ ਤੁਸੀਂ ਤਿੰਨਾਂ ਨੇ ਤਿੰਨ ਗੇੜੇ ਲਾ ਕੇ ਹੁਣ ਲਿਆਂਦੀ ਹੈ। ਤੁਸੀਂ ਦੱਸੋ ਕਿ ਉਸ ਨੂੰ ਤੁਹਾਡੇ ਤਿੰਨਾਂ ਦੀ ਤਨ ਕੁੱਲ ਤਨਖਾਹ ਦੇ ਬਰਾਬਰ ਤਨਖਾਹ ਜਾਇਜ਼ ਆ ਕਿ ਨਹੀਂ ਜਾਇਜ਼? ਫਕੀਰ ਨੇ ਗੱਲ ਜਾਰੀ ਰੱਖੀ, ਜਦੋਂ ਅਸੀਂ ਆਪਣਾ ਮਨ ਕੰਮ ਚਿੱਤ ਲਾ ਕੇ ਕਰਦੇ ਹਾਂ, ਜ਼ਿੰਮੇਵਾਰੀ ਨਾਲ ਕਰਦੇ ਹਾਂ, ਤਾਂ ਤਰੱਕੀ ਦੇ ਰਾਹ ਆਪਣੇ ਆਪ ਖੁੱਲ੍ਹਣ ਲੱਗ ਜਾਂਦੇ ਨੇ। ਉਹ ਆਦਮੀ ਫਕੀਰ ਦੀ ਗੱਲ ਬਹੁਤ ਧਿਆਨ ਨਾਲ ਸੁਣ ਰਿਹਾ ਸੀ। ਚੱਲ, ਤੇਰੇ ਲਈ ਆਪਾਂ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਫਕੀਰ ਨੇ ਉਸ ਆਦਮੀ ਨੂੰ ਧਰਵਾਸ ਦਿੰਦਿਆਂ ਕਿਹਾ। ਅਰਦਾਸਾਂ ਵੀ ਕਰ ਕਰਕੇ ਵੇਖ ਲਈਆਂ ਨੇ ਕਈ ਵਾਰ। ਉਸ ਦੀ ਆਵਾਜ਼ ਵਿੱਚ ਨਿਰਾਸ਼ਾ ਸੀ। ਗੱਭਰੂਆ, ਦਿਲ ਨਹੀਂ ਛੱਡੀਦਾ, ਪਤਾ ਨਹੀਂ ਰੱਬ ਨੇ ਕਿਹੜੇ ਰੂਪ 'ਚ ਕਦੋਂ ਤੇ ਤੇਰੀ ਮਦਦ ਕਰ ਦੇਣੀ ਆ। ਫਕੀਰ ਨੇ ਇੱਕ ਹੋਰ ਕਹਾਣੀ ਸ਼ੁਰੂ ਕੀਤੀ। ਇੱਕ ਪਿੰਡ ਵਿੱਚ ਹੜ੍ਹ ਆ ਗਿਆ। ਸਾਰੇ ਹੀ ਲੋਕ ਛੱਡ ਕੇ ਬਾਹਰ ਉੱਚੇ ਟਿੱਲੇ ਤੇ ਚਲੇ ਗਏ। ਰੱਬ 'ਚ ਅਥਾਹ ਵਿਸ਼ਵਾਸ ਰੱਖਣ ਵਾਲਾ ਇੱਕ ਬੰਦਾ ਆਪਣੇ ਘਰ ਦੀ ਛੱਤ 'ਤੇ ਬੈਠਾ ਰਿਹਾ, ਕਿਉਂਕਿ ਉਸ ਨੂੰ ਵਿਸ਼ਵਾਸ ਸੀ ਕਿ ਰੱਬ ਉਸ ਨੂੰ ਬਚਾਉਣ ਲਈ ਜ਼ਰੂਰ ਆਊਗਾ। ਜਦੋਂ ਪਾਣੀ ਛੱਤ ਤੱਕ ਪਹੁੰਚ ਗਿਆ ਤਾਂ ਕੋਈ ਬੰਦਾ ਬੇੜੀ ਲੈ ਕੇ ਉਸ ਨੂੰ ਬਚਾਉਣ ਆਇਆ, ਪਰ ਉਸ ਤੋਂ ਜਾਣ ਤੋਂ ਨਾਂਹ ਕਰ ਦਿੱਤੀ। ਹੜ੍ਹ ਦਾ ਪਾਣੀ ਜ਼ਿਆਦਾ ਵੱਧ ਗਿਆ ਤੇ ਆਖਰ ਉਹ ਬੰਦਾ ਡੁੱਬ ਕੇ ਮਰ ਗਿਆ। ਮਰਨ ਤੋਂ ਬਾਅਦ ਉੱਪਰ ਜਾ ਕੇ ਉਸਨੇ ਰੱਬ ਨੂੰ ਉਲਾਂਭਾ ਦਿੰਦਿਆਂ ਕਿਹਾ, ਮੈਂ ਸਾਰੀ ਉਮਰ ਤੁਹਾਡੀ ਭਗਤੀ ਕੀਤੀ, ਅੰਨ੍ਹਾ ਵਿਸ਼ਵਾਸ ਕੀਤਾ, ਪਰ ਤੁਸੀਂ ਮੈਨੂੰ ਬਚਾਉਣ ਵੀ ਨਹੀਂ ਆਏ। ਮੈਂ ਆਇਆ ਸੀ, ਮੈਂ ਤਾਂ ਤੈਨੂੰ ਬਚਾਉਣ ਲਈ ਬੇੜੀ ਲੈ ਕੇ ਆਇਆ ਸੀ, ਰੱਬ ਨੇ ਉਸ ਬੰਦੇ ਨੂੰ ਗਲ ਨਾਲ ਲਾ ਕੇ ਕਿਹਾ। ਉਹ ਉਦਾਸ ਆਦਮੀ ਹੁਣ ਥੋੜ੍ਹਾ ਹੌਸਲੇ 'ਚ ਲੱਗ ਰਿਹਾ ਸੀ। ਜਦੋਂ ਉੱਠ ਕੇ ਤੁਰਨ ਲੱਗਿਆ ਤਾਂ ਫਕੀਰ ਨੇ ਉਸ ਨੂੰ ਕਿਹਾ, ਦੋ ਚੀਜ਼ਾਂ ਦਾ ਕਦੇ ਪੱਲਾ ਨਾ ਛੱਡੀਂ, ਮਿਹਨਤ ਦਾ ਤੇ ਰੱਬ ਤੇ ਯਕੀਨ ਦਾ। ਫਕੀਰ ਦੀ ਸੁਣਾਈ ਇਹ ਕਹਾਣੀ ਅੱਜ ਸਾਰਾ ਦਿਨ ਕੇਸਰ ਦੇ ਜ਼ਿਹਨ ਵਿੱਚ ਘੁੰਮਦੀ ਰਹੀ। ਉਹਨੂੰ ਫਕੀਰ ਕੋਈ ਰੱਬ ਦਾ ਭੇਜਿਆ ਬੰਦਾ ਲੱਗਣ ਲੱਗਾ।
ਸਾਈਂ ਜੀ, ਤੁਸੀਂ ਹਮੇਸ਼ਾ ਅਰਦਾਸ ਵਿੱਚ ਬੁੱਧ ਤੇ ਵਿਵੇਕ ਦਾ ਦਾਨ ਕਿਉਂ ਮੰਗਦੇ ਹੋ? ਕੇਸਰ ਨੇ ਪੁੱਛਿਆ। ਪੁੱਤਰ, ਸਿਆਣਪ ਵਿੱਚ ਹੀ ਸਭ ਦਾਤਾਂ ਲੁਕੀਆਂ ਨੇ, ਫਕੀਰ ਨੇ ਸਮਝਾਇਆ। ਉਹ ਕਿਵੇਂ? ਕੇਸਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਿਆਣਾ ਬੰਦਾ ਹੀ ਕਾਮਯਾਬ ਤੇ ਖੁਸ਼ ਰਹਿੰਦਾ ਹੈ, ਕਿਉਂਕਿ ਪਹਿਲਾਂ ਤਾਂ ਉਹ ਉਸ ਗੱਲ ਦੀ ਇੱਛਾ ਹੀ ਨਹੀਂ ਕਰਦਾ ਜੋ ਮੁਮਕਿਨ ਨਾ ਹੋਵੇ, ਤੇ ਜਿਹੜਾ ਕੰਮ ਮੁਮਕਿਨ ਹੋਵੇ ਉਹ ਲਈ ਉਹ ਸਿਰ ਤੋੜ ਮਿਹਨਤ ਕਰਦਾ ਹੈ। ਪਰ ਉਹ ਆਪਣੇ ਜ਼ਿਹਨ ਵਿੱਚ ਇਹ ਵੀ ਰੱਖਦਾ ਕਿ ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਨਾ ਕੋਈ ਅੜਚਣ ਪੈ ਸਕਦੀ ਹੈ, ਤੇ ਜੇ ਕੋਈ ਅੜਚਣ ਪੈ ਹੀ ਜਾਵੇ ਤਾਂ ਉਹਦਾ ਕੋਈ ਨਾ ਕੋਈ ਤੋੜ ਉਸਨੇ ਪਹਿਲਾਂ ਹੀ ਸੋਚਿਆ ਹੁੰਦਾ ਹੈ। ਫਕੀਰ ਨੇ ਪਿੱਛੇ ਪਿੱਛੇ ਤੁਰਦਿਆਂ ਕੇਸਰ ਦੀ ਉਸਦੀ ਕਹੀ ਗੱਲ ਦਾ ਤੱਤ ਸਮਝਣ ਦੀ ਕੋਸ਼ਿਸ਼ ਕਰਨ ਲੱਗਿਆ। ਦਿਨ ਹੌਲੀ-ਹੌਲੀ ਢਲ ਰਿਹਾ ਸੀ। ਸੁੰਨਾ ਰਾਹ ਦੂਰ ਦੂਰ ਤੱਕ ਖਾਲੀ ਸੀ। ਬੀਸ਼ਾ ਅੱਗੇ ਅੱਗੇ ਤੁਰ ਰਿਹਾ ਸੀ, ਜਿਵੇਂ ਕਿ ਉਸ ਨੂੰ ਰਾਹ ਦਾ ਪਤਾ ਹੋਵੇ ਤੇ ਮੰਜ਼ਿਲ ਦਾ ਵੀ। ਕੋਈ ਜਗ੍ਹਾ ਨਾ ਮਿਲਣ ਕਰਕੇ ਅੱਜ ਰਾਤ ਦਾ ਟਿਕਾਣਾ ਰਾਹ ਦੇ ਨਾਲ ਪੱਧਰਾ ਥਾਂ ਵੇਖ ਕੇ ਰੇਤ ਦੇ ਉੱਚੇ ਟਿੱਬੇ ਤੇ ਲੱਗ ਗਿਆ। ਕੇਸਰ ਆਕਾਸ਼ ਵੱਲ ਵੇਖਦਿਆਂ ਵੇਖਦਿਆਂ ਪਿੰਡ ਪਹੁੰਚ ਚੁੱਕਿਆ ਸੀ। ਅਚਾਨਕ ਇੱਕ ਤਾਰਾ ਟੁੱਟ ਕੇ ਰਾਤ ਦੇ ਹਨੇਰੇ ਨੂੰ ਚੀਰਦਾ ਧਰਤੀ ਵੱਲ ਆ ਪਿਆ। ਕੀ ਤੂੰ ਵੀ ਹੁਣ ਟੁੱਟਾ ਤਾਰਾ ਵੇਖ ਕੇ ਉਹੀ ਮੰਗਿਆ ਜੋ ਮੈਂ ਮੰਗਿਆ? ਆਵਾਜ਼ ਜੀਤੀ ਦੀ ਸੀ। ਕੇਸਰ ਦੀਆਂ ਜਾਗਦੀਆਂ ਅੱਖਾਂ ਹਨੇਰੇ ਵਿੱਚ ਜੀਤੀ ਨੂੰ ਲੱਭਣ ਲੱਗੀਆਂ। ਅੱਜ ਦੇ ਦਿਨ ਦੀ ਯਾਤਰਾ ਇੱਥੇ ਖਤਮ ਹੁੰਦੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਕਰਦੀ ਹਾਂ। ਫਿਰ ਮਿਲਦੇ ਹਾਂ ਨਵੀਂ ਸਵੇਰ ਦੇ ਵਿੱਚ ਨਵੀਂ ਯਾਤਰਾ ਦੇ ਨਾਲ। ਸਤਿ ਸ਼੍ਰੀ ਅਕਾਲ।